ਬਾਬੇ ਦੇ ਵਿਰੁੱਧ ਨਹੀਂ ਬੋਲ ਰਹੀ ਲੜਕੀ, ਉਹ ਸੱਚਾਈ ਜਿਹੜੀ ਹੈਗੀ ਆ ਪੇਸ਼ ਕਰ ਰਹੀ ਆ। ਅਸਲ ਦੇ ਵਿੱਚ ਵਿਰੋਧਤਾ ਆਪਣੀ ਹੋ ਰਹੀ ਸੀ ਉਸ ਪਾਰਟੀ ਵੱਲੋਂ ਵੀ ਜਿਹੜੀ ਲੜਕੀ ਮੁਕਰਾ ਲਈ ਗਈ ਆ ਪੈਸੇ ਦੇ ਕੇ ਜਾਂ ਬਾਬੇ ਦਾ ਕੋਈ ਦਬਦਬਾ, ਚਾਹੇ ਲੜਕੀ ਝੂਠੀ ਆ, ਉਹਦੇ ਵੀ ਹਜੇ ਬਿਆਨ ਕੋਰਟ ਦੇ ਵਿੱਚ ਪੇਸ਼ ਨਹੀਂ ਕੀਤੇ ਗਏ। ਜੇ ਆਪਾਂ ਕਾਨਫਰੰਸ ਨਾ ਕਰਦੇ, ਹੋ ਸਕਦਾ ਉਹ ਪੇਸ਼ਕਸ਼ ਹੋ ਜਾਂਦੀ। ਪਰ ਮਹਾਰਾਜ ਨੇ ਬਾਣੇ ਦੀ ਲਾਜ ਐਸੀ ਰੱਖੀ ਆ ਵੀ ਉਹ ਜਿਹੜਾ ਪਾਪੀ ਸੀ ਨਾ, ਉਹਦੇ ਪਾਪਾਂ ਦਾ ਘੜਾ ਇੰਨਾ ਕੁ ਭਰ ਗਿਆ, ਉਹ ਤੋਂ ਲੋਟ ਨਹੀਂ ਆ ਰਿਹਾ ਹੈਗਾ। ਮੈਂ ਤਾਂ ਇਹ ਵੀ ਮੀਡੀਆ ਦੇ ਵਿੱਚ ਕਹਿਣਾ ਵੀ ਜਿਹੜੀ ਲੜਕੀ ਨੇ ਪਰਚਾ ਦਰਜ ਕਰਾਤਾ ਤੇ ਬਿਆਨ ਹੁਣ ਦੇਤੇ ਆ ਵੀ ਪਰ ਬਾਬੇ ਦੇ ਖਿਲਾਫ ਆ, ਜੇ ਬਾਬਾ ਉਹਦਾ ਵੀ ਮੁੱਲ ਪਾ ਦੇਵੇ ਤੇ ਦੋ ਆਪਣੇ ਕੋਲੇ ਹੋਰ ਆ। ਸਮਝ ਗਏ ਤੁਸੀਂ? ਆਪਣੇ ਕੋਲੇ ਅਗਲਾ ਰਾਹ ਤਿਆਰ ਆ। ਪਰ ਗੱਲ ਇਹ ਨਹੀਂ ਹੈ ਵੀ ਆਪਾਂ ਇੱਕ ਸਾਧ ਨੂੰ ਹੀ ਘੜੀਸੀ ਫਿਰ ਗਏ। ਇੱਕ ਕੇਸ ਤੇ ਹੀ ਅਸੀਂ ਪੂਰਾ ਜਿਹੜਾ ਫੋਕਸ ਕਰਕੇ ਉਹਨੂੰ ਜਿਹੜੀ ਬਣਦੀ ਸਜ਼ਾ 20-25 ਸਾਲ ਜਿਹੜੀ ਹੈਗੀ ਕੋਰਟ ਰਾਹੀਂ ਦਵਾਵਾਂਗੇ।
ਮਾਮਲੇ 'ਚ ਅਪਡੇਸ਼ਨ ਕੀ ਹੈ? ਕੋਈ ਹੋਰ FIR ਵੀ ਦਰਜ ਹੋਈ ਹੈ ਬਾਬੇ ਤੇ?
ਨਹੀਂ ਨਹੀਂ, ਹੁਣ ਜਿਹੜਾ ਆਪਾਂ ਪਰਸੋਂ ਜਾਂ ਚੌਥੇ ਇਕੱਠ ਰੱਖਾਂਗੇ ਨਾ, ਉਹਦੇ ਵਿੱਚ ਸਿੱਖ ਸੰਗਤਾਂ ਜਥੇਬੰਦੀਆਂ ਨੂੰ ਇਹ ਕਵਾਂਗੇ ਵੀ ਬਾਬੇ ਦੇ ਉੱਤੇ ਬਾਕੀ ਜਿਹੜੀਆਂ ਗੱਲਾਂ ਬਾਤਾਂ ਹੋਣੀਆਂ ਸੀ ਹੋ ਗਈਆਂ, ਬਾਬੇ ਦੇ ਉੱਤੇ 295 ਦੀ ਧਾਰਾ ਤਾਂ ਦਰਜ ਕਰਨ ਨਾ। ਜਿਹੜਾ ਇਕੱਠ ਪਹਿਲੋਂ ਰੱਖਿਆ ਸੀ ਉਹ ਤਾਂ ਪ੍ਰਸ਼ਾਸਨ ਨੇ ਸੁਣਿਆ ਹੀ ਨਹੀਂ ਹਜੇ, ਬੇਅਦਬੀ ਹੋਈ ਆ ਤੇ ਉਹਦੇ ਪ੍ਰੂਫਾਂ ਦੇ ਆਧਾਰ ਤੇ ਬਾਬੇ ਤੇ 295 ਏ ਲਾਉਣ।
ਤੁਹਾਡੇ ਉੱਤੇ ਵੀ ਕੁਝ ਇਲਜ਼ਾਮ ਲੱਗ ਰਹੇ ਕਿ ਪੈਸੇ ਦੇ ਲੈਣੇ ਦੇਣਾ ਅਮ੍ਰਿਤਪਾਲ ਸਿੰਘ ਮਹਿਰੋਂ ਕਰ ਰਿਹਾ ਵਾ।
ਅੱਧਾ ਕਿਲੋ ਸੋਨੇ ਦਾ ਲੱਗ ਰਿਹਾ।
ਜਦੋਂ ਪੈਸੇ ਦਾ ਲੈਣ ਦੇਣ ਹੋਇਆ ਹੋਵੇ ਨਾ ਬਾਈ, ਫੇਰ ਪ੍ਰਸ਼ਾਸਨ ਨਾਲ ਮੱਥਾ ਨਹੀਂ ਲਾ ਸਕਦੇ। ਸੱਚੇ ਆ, ਖੜੇ ਆ, ਪ੍ਰਸ਼ਾਸਨ ਸਾਹਮਣੇ ਆ ਜੇ।
ਤੁਸੀਂ DSP ਸਾਹਿਬਾਨ ਤੇ ਵੀ ਇੱਕ ਕਿਹਾ ਸੀ ਕਿ ਉਹ ਸਾਡੀ ਸੁਣਵਾਈ ਨਹੀਂ ਹੋ ਰਹੀ। ਉਹ ਲੜਕੀ ਵੀ ਕਹਿ ਰਹੀ ਆ ਵੀ ਗਈ, DSP ਤੋਂ ਵੀ ਗਈ, ਮੇਰੀ ਸੁਣਵਾਈ ਨਹੀਂ ਹੋਈ।
ਕੋਈ ਪ੍ਰੈਸ਼ਰ ਹੈ ਤੁਹਾਡੇ ਤੇ?
ਉਹ ਲੜਕੀ ਦੇ ਬਿਆਨ ਆਏ ਹੋਏ ਆ।
ਸੱਚੀਆਂ ਗੱਲਾਂ ਨੇ ਨਾ ਬਾਈ, ਦੇਖੋ ਵਾਪਰ ਗਈ। ਤੁਸੀਂ ਘਰੇ ਜਾ ਕੇ ਪੁੱਛਣਗੇ ਕਿੱਥੋਂ ਆਏ, ਤੁਸੀਂ ਸੱਚ ਹੀ ਦੱਸੋਗੇ ਇੱਥੋਂ ਆਏ ਆ, ਕਿਉਂਕਿ ਪਏ ਆ, ਪ੍ਰੂਫ ਪਏ ਆ, ਸਾਡੇ ਕੋਲੇ ਵੀ ਪ੍ਰੂਫ ਆ ਸਾਰੇ। ਗੱਲਾਂ ਬਾਤਾਂ ਹੋਈਆਂ, ਪ੍ਰਸ਼ਾਸਨ ਜਵਾਬ ਦੇ ਦੇਵੇ। SSP, DSP ਜਾਂ SHO ਸਾਹਿਬ ਮੀਡੀਆ ਦੇ ਵਿੱਚ ਬਿਆਨ ਦੇ ਦੇਣ ਜੇ ਸੱਚੇ ਆ ਤਾਂ।
ਤੁਹਾਡੇ ਤੇ ਕੋਈ ਪ੍ਰੈਸ਼ਰ ਹੈਗਾ?
ਨਹੀਂ ਨਹੀਂ, ਪ੍ਰੈਸ਼ਰ ਜਿੰਨਾ ਚਿਰ ਦਮਾਲਾ ਓਨਾ ਚਿਰ ਪ੍ਰੈਸ਼ਰ ਨਹੀਂ ਆਉਣਾ ਇਹਦੇ ਤੇ।
ਜੈਕਾਰੇ ਗਿਆ ਵੇ, ਨਿਹਾਲ ਹੋ
ਜਸਜੀਤ ਸਿੰਘ ਸ਼ਾਇਦ ਨਾਮ ਸੀ, ਤੁਸੀਂ ਕਿ ਉਹ ਸੁਣਵਾਈ ਨਹੀਂ ਕਰ ਰਿਹਾ, ਹੁਣ ਹੋ ਰਹੀ ਸੁਣਵਾਈ ਤੁਹਾਨੂੰ ਲੱਗਦਾ?
ਜਦੋਂ ਕੇਸ ਇਸ ਹਕੂਮਤ ਦੀ ਕਚਹਿਰੀ ਚੋਂ ਨਿਕਲ ਕੇ ਖਾਲਸੇ ਦੀ ਹਕੂਮਤ ਦੇ ਥੱਲੇ ਆ ਜੇ ਨਾ, ਫੇਰ ਕੌਣ ਸੁਣਵਾਈ ਕਰਦਾ ਜਾਂ ਨਹੀਂ ਕਰਦਾ ਇਹ ਮਾਇਨੇ ਨਹੀਂ ਰੱਖਦਾ। ਹੁਣ ਤਾਂ ਸੁਣਵਾਈ ਹੋ ਗਈ, ਉਹ ਤਾਂ ਹੁਣ ਇੱਕ ਪਾਸੇ ਹੋ ਗਿਆ ਨਾ ਕੇਸ ਦਰਜ ਹੋ ਕੇ, ਹੁਣ ਤਾਂ ਮੱਥਾ ਖਾਲਸੇ ਨਾਲ ਲੱਗ ਗਿਆ ਸਾਧਾਂ ਦਾ।
ਪਰ ਜੇ ਦੁਨਿਆਵੀ ਅਦਾਲਤਾਂ ਇਦਾਂ ਕਰਨਗੀਆਂ ਜਾਂ ਜਿਹੜੇ ਪ੍ਰਸ਼ਾਸਨ ਤੋਂ ਉਮੀਦ ਰੱਖਦੇ ਆ ਕਿ ਸਾਡੇ ਤੋਂ ਉਹ ਹੀ ਇਸ ਤਰ੍ਹਾਂ ਆਨਾਕਾਨੀ ਕਰੂਗਾ ਤੇ ਫਿਰ ਤੇ ਨੁਕਸਾਨ ਆ ਨਾ। ਬੱਚਿਆਂ ਦੇ ਰੇਪ ਦੀ ਗੱਲ ਕੀਤੀ ਹੈ ਕਿ ਤੁਹਾਡੀ ਹੋਰ ਵੀ ਇੱਕ ਵੀਡੀਓ ਤੁਸੀਂ ਵਾਇਰਲ ਕੀਤੀ ਹੋਈ ਸੀ ਤੁਹਾਡੇ ਪੇਜ ਤੇ ਪਈ ਸੀ ਕਿ ਛੋਟੀ ਜਿਹੀ ਬੱਚੀ ਨਾਲ ਕੋਈ ਹੋਰ ਛੇੜਖਾਨੀ ਕਰ ਰਿਹਾ ਸੀ।
ਛੋਟੀ ਜਿਹੀ ਬੱਚੀ
ਜੇ ਉਹ ਪ੍ਰਸ਼ਾਸਨ ਆਨਾਕਾਨੀ ਕਰਦਾ ਤੇ ਆਪਣਾ ਨੁਕਸਾਨ ਆ, ਤੇ ਫਿਰ ਆਪਣਾ ਰਾਜ ਲਾਗੂ ਕਰੀਏ ਫਿਰ।
ਨਾਲੇ ਪਤਾ ਵੀ ਉਹ ਆਪਣਾ ਨੁਕਸਾਨ ਕਰ ਰਹੇ ਆ ਤੇ ਨਾਲੇ ਆਪਾਂ ਉਹਦੇ ਰਾਜ ਤੋਂ ਮੁਨਕਰ ਹੋਈ ਜਾਂਦੇ ਆ। ਠੀਕ ਆ, ਸਮਝ ਕੇ ਚੱਲੋ ਵੀ ਅਸੀਂ ਇੱਥੋਂ ਦੇ, ਇਸ ਦੇਸ਼ ਦੇ ਮਹਾਰਾਜੇ ਆ, ਇੱਥੋਂ ਦੇ ਸਾਡੇ ਵੱਡੇ ਵਡੇਰੇ ਇੱਥੋਂ ਦੇ ਪਾਤਸ਼ਾਹ ਸੀਗੇ, ਤੇ ਫਿਰ ਆਪਾਂ ਇਹਨਾਂ ਥੱਲੇ ਨਹੀਂ ਲੱਗ ਸਕਦੇ।
ਬਾਦਸ਼ਾਹ ਸੀ।
ਬਾਬਾ ਜੀ, ਤੁਸੀਂ ਕਹਿੰਦੇ ਸੀ ਕੋਈ ਨਾਲ ਤੁਰਿਆ ਨਹੀਂ, ਅੱਜ ਲੱਗਦਾ ਵੀ ਨਾਲ ਤੁਰੇ ਨੇ ਲੋਕ, ਸਿੰਘ ਨਾਲ
ਇਹ ਤਾਂ ਜਵਾਬ ਹੁਣ ਕੁਝ ਗੱਲਾਂ ਦੇ ਜਵਾਬ ਬੰਦੇ ਨੇ ਨਹੀਂ, ਸਮੇਂ ਨੇ ਦੇਣੇ ਹੁੰਦੇ, ਤੇ ਸਮਾਂ ਜਵਾਬ ਦੇਈ ਜਾਂਦਾ ਨਾ ਬਾਈ।
ਬਾਬਾ ਜੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ, ਉੱਥੇ ਹੀ ਅਕਾਲ ਤਖਤ ਤੋਂ ਕੋਈ ਹੁਕਮ ਆਇਆ ਹੋਵੇ?
ਨਹੀਂ।
ਕੋਈ ਤੁਹਾਡੀ ਗੱਲਬਾਤ ਹੋਈ ਹੋਵੇ?
ਨਹੀਂ, ਮੈਂ ਨਹੀਂ ਕਰੂੰਗਾ ਗੱਲਬਾਤ ਬਾਈ। ਹਜੇ ਵੀ ਜੇ ਮੈਨੂੰ ਗੱਲਬਾਤ ਕਰਨ ਦੀ ਲੋੜ ਆ ਤੇ ਫਿਰ
ਕੋਈ ਤੁਹਾਡੇ ਤੱਕ ਪਹੁੰਚ ਹੋਈ ਹੋਵੇ, ਮਿਲਣਾ ਹੋਵੇ, ਫੋਨ ਆਇਆ ਹੋਵੇ?
ਨਹੀਂ, ਕੋਈ ਫੋਨ ਨਹੀਂ ਆਇਆ।
ਤੁਹਾਡਾ ਰੋਸ ਸੀ ਇੱਕ ਕਿ ਵੱਡੀਆਂ ਸਿਰਮੌਰ ਸੰਸਥਾਵਾਂ ਨੇ ਸਾਥ ਨਹੀਂ ਦਿੱਤਾ। ਕੋਈ ਫੋਨ, ਜਿਹੜਾ ਵੀਰ ਨੇ ਗੱਲ ਕੀਤੀ ਹੈ, ਕੋਈ ਫੋਨ ਉਹਨਾਂ ਦਾ ਆਇਆ ਹੋਵੇ ਸਿਰਮੌਰ ਸੰਸਥਾ ਦਾ?
ਨਹੀਂ, ਆਇਆ ਨਹੀਂ ਹੈਗਾ, ਪਰ ਸਿੰਘ ਆ ਗਏ ਆ। ਇਹਨਾਂ ਨੇ ਭਾਈ ਮਾਨ ਸਿੰਘ ਜੀ ਹੁਣਾਂ ਨੇ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਵਾਲਿਆਂ ਦਾ ਨਾਂ ਦਾ ਜ਼ਿਕਰ ਕੀਤਾ ਵਾ, ਤੇ ਉਹ ਹਾਜ਼ਰ ਨੇ, ਸਮਝ ਲਓ। ਸਾਨੂੰ ਉਹਨਾਂ ਦਾ
ਪਰ ਪਹਿਲਾਂ ਲੱਗਦਾ ਸੀ ਕਿ ਅੰਮ੍ਰਿਤਪਾਲ ਮਹਿਰੋਂ ਕੱਲਾ ਪੈ ਗਿਆ, ਅੱਜ ਕੌਮ ਨਾਲ ਖੜੀ ਹੈ। ਤੁਹਾਡੇ ਲੱਗਦਾ ਸੀ ਤੁਹਾਨੂੰ ਜਿੱਦਣ ਪ੍ਰੈਸ ਕਾਨਫਰੰਸ ਕੀਤੀ ਆ, ਉਹ ਤੋਂ ਪਹਿਲਾਂ ਇਹ ਤਾਂ ਲੱਗਦਾ ਸੀ ਕਿ ਅੰਮ੍ਰਿਤਪਾਲ ਸਿੰਘ ਸ਼ਾਇਦ ਮਹਿਰੋਂ ਕੱਲਾ ਪੈ ਗਿਆ?
ਜਿਹਦੇ ਨਾਲ ਮਹਾਰਾਜ ਤੁਰਦੇ ਹੋਣ, ਉਹ ਇਕੱਲਾ ਨਹੀਂ ਹੋ ਸਕਦਾ। ਅਸਲ ਦੇ ਵਿੱਚ ਉੱਥੇ ਮਿਹਣਾ ਕੌਮ ਨੂੰ ਇਹ ਨਹੀਂ ਸੀ, ਇਹਨਾਂ ਨੂੰ ਜਗਾਉਣ ਦੀ ਗੱਲਬਾਤ ਸੀ ਵੀ ਮਗਰ ਨਹੀਂ ਕੋਈ ਆ ਰਿਹਾਗਾ। ਮਤਲਬ ਮੈਂ ਇਹ ਕਹਿ ਰਿਹਾ ਵੀ ਮੈਂ ਲੜ ਰਿਹਾ, ਵੀ ਮਗਰ ਆਜੋ ਲੜੀਏ। ਮੈਂ ਇਹ ਨਹੀਂ ਕਹਿ ਰਿਹਾ ਵੀ ਮੈਨੂੰ ਚੱਕ ਚੱਕ ਕੇ ਤੁਸੀਂ ਸਮਾਨ ਫੜਾਓ, ਮੈਂ ਇਕੱਲਾ ਲੜਾਂ। ਇਹਨਾਂ ਨੂੰ ਤੋਰਨਾ ਬਾਈ ਜੀ।
ਤੁਸੀਂ ਕੱਲ ਇੱਕ ਵੀਡੀਓ ਪਾਈ ਸੀਗੀ, ਤੁਸੀਂ ਕਿਹਾ ਵੀ ਸਾਨੂੰ ਪੈਸੇ ਦੀ ਕੋਈ ਲੋੜ ਨਹੀਂ ਹੈਗੀ। ਮਤਲਬ ਇਹ ਵੀ ਲੋਕਾਂ ਨੇ ਫਰਾਡ ਕਰਨਾ ਸ਼ੁਰੂ ਕਰਤਾ ਦਿੱਤਾ ਵੀ ਤੁਹਾਡੇ ਨਾਲ?
ਫਰਾਡ ਦੀ ਗੱਲ ਨਹੀਂ ਹੈ ਇੱਥੇ। ਗੱਲ ਇਹ ਹੈਗੀ ਆ ਵੀ ਆਪਣੀ ਜਿਹੜੀ ਕੌਮ ਆ, ਆਪਣੇ ਪੰਜਾਬੀ ਜਿਹੜੇ ਲੋਕ ਨੇ, ਉਹ ਇਮੋਸ਼ਨਲ ਨੇ। ਜੇ ਤੁਸੀਂ ਰੋ ਕੇ ਵੀਡੀਓ ਪਾ ਦਿਓ ਵੀ ਸਾਡੀ ਮੱਝ ਗਾਂ ਮਰ ਗਈ ਜਾਂ ਸਾਡਾ ਆਹ ਨੁਕਸਾਨ ਹੋ ਗਿਆ, ਰੁਪਈਆ ਤਾਂ ਲੱਖ ਚਾਹੀਦਾ ਭੇਜ, ਉਹ 50 ਦਿੰਦੇ ਆ। ਸਮਝ ਗਏ ਨਾ ਤੁਸੀਂ? ਹੁਣ ਉੱਥੇ 49 ਲੱਖ ਦਾ ਕਿਹਦਾ ਨੁਕਸਾਨ ਹੋ ਗਿਆ? ਸਿੱਖਾਂ ਦਾ ਹੋ ਗਿਆ। ਹੁਣ ਮੇਰੇ ਰੋਣ ਕਰਕੇ ਪੰਥ ਜਾਂ ਸੰਗਤ ਇਮੋਸ਼ਨਲ ਹੋ ਗਈ ਤੇ ਮੇਰਾ ਸਾਥ ਦੇਣ ਆ ਗਏ, ਮੈਨੂੰ ਖੁਸ਼ੀ ਆ। ਮੈਂ ਪੈਸੇ ਦੀ ਕਰਾਂ ਮੰਗ ਨਹੀਂ ਕਰ ਸਕਦਾ। ਅਸਲ ਸੱਚਾਈ ਇਹ ਆ, ਚਾਹੇ 10 ਕਰੋੜ ਇਕੱਠਾ ਕਰਨਾ ਹੋਵੇ ਹੋ ਜੂ, ਪਰ ਮਹਾਰਾਜ ਇੱਥੇ ਆਹ ਨਿਸ਼ਾਨ ਸਾਹਿਬ ਮੱਥੇ ਲੱਗਦੇ ਨੇ, ਠੀਕ ਆ। ਆਪਾਂ ਪੈਸੇ ਦੀ ਮੰਗ ਨਹੀਂ ਕਰਨੀ ਤੇ ਨਾ ਹੀ ਆਪਾਂ ਨੂੰ ਲੋੜ ਆ। ਸੰਗਤ ਆਪ ਹੀ ਸਾਰਾ ਕੁਝ ਕਰ ਰਹੀ ਆ, ਮੈਂ ਪੈਸੇ ਇਕੱਠੇ ਕਿਉਂ ਕਰੂੰਗਾ? ਨਾਲੇ ਮੈਂ ਤਾਂ ਇਹ ਵੀ ਕਿਹਾ, 2020 ਤੋਂ ਲੈ ਕੇ ਹੁਣ ਤੱਕ 4 ਸਾਲ ਹੋ ਗਏ, ਮੇਰਾ ਬੈਂਕ ਅਕਾਊਂਟ ਨਹੀਂ ਹੈਗਾ। 6 ਮਹੀਨੇ ਪਹਿਲੋਂ ਤੋਂ ਲੈ ਕੇ ਮੈਂ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਕੀਤਾ।
ਸੌਦੇ ਸਾਧ ਦੀਆਂ ਗੁਫਾਵਾਂ ਦਾ ਜ਼ਿਕਰ ਹੁੰਦਾ ਸੀ, ਹੁਣ ਚਰਨ ਘਾਟ ਵਾਲੀਆਂ ਗੁਫਾਵਾਂ ਦਾ ਜ਼ਿਕਰ ਹੋਣ ਡਿਆ। ਪੰਜਾਬ ਦੇ ਵਿੱਚ ਇਹੋ ਜਿਹੀ ਘਿਨਾਉਣੀਆਂ ਹਰਕਤਾਂ, ਕੀ ਲੱਗਦਾ ਤੁਹਾਨੂੰ ਇਹ ਪੰਜਾਬ ਨੂੰ ਤੇ ਪਵਿੱਤਰ ਸ਼ਹਿਰਾਂ ਦਾ ਦਰਜਾ, ਪਵਿੱਤਰ ਨਗਰੀ, ਗੁਰੂ ਸਾਹਿਬ ਦੇ ਵਸੋਈ ਧਰਤੀ, ਜਿੱਥੇ ਸੌਦਾ ਸਾਧ ਨੂੰ ਕੋਸਦੇ ਹੁੰਦੇ ਸੀ, ਉਹੀ ਹੁਣ ਸਾਡੇ ਬਹਿਰੂਪੀਏ ਕੰਮ ਕਰ ਰਹੇ ਆ?
ਇਸੇ ਗੱਲ ਦਾ ਹੀ ਤਾਂ ਰੋਣਾ ਬਾਈ। ਆਪਾਂ ਤਾਂ ਵੈਸੇ ਸੌਦੇ ਸਾਧ ਦੀ ਜਿਹੜੀ ਸੰਗਤ ਆ, ਉਹ ਵੱਖਰੀ ਕੈਟਾਗਰੀ ਦੇ ਲੋਕ ਗਿਣੇ ਗਏ ਆ ਵੀ ਉਹ ਸਿੱਖਾਂ ਤੋਂ ਪਰੇ ਹਟ ਕੇ ਆ। ਇਹੀ ਆ ਕਿਉਂਕਿ ਉਹਨਾਂ ਨੇ ਬੇਅਦਬੀ ਕਰਨ ਤੱਕ ਸੋਚ ਲਿਆ। ਚਾਹੇ ਸੌਦਾ ਸਾਧ ਦੇ ਸਮਰਥਕਾਂ ਦੀਆਂ ਬੱਚੀਆਂ ਦਾ ਸ਼ੋਸ਼ਣ ਕੀਤਾ ਗਿਆ, ਆਪਾਂ ਨੇ ਬਾਣੇ ਵਾਲਿਆਂ ਨੇ ਉਹਨਾਂ ਨੂੰ ਵੀ ਉਹਨਾਂ ਦੀਆਂ ਗੁਫਾ ਚੋਂ ਕੱਢ ਕੇ ਲਿਆਉਣ ਦਾ ਯਤਨ ਕਰਨਾ।
ਕੀਤਾ, ਬਿਲਕੁਲ।
ਪਰ ਜਿਹੜਿਆਂ ਭੋਰਿਆਂ ਦੇ ਵਿੱਚੋਂ ਬ੍ਰਹਮ ਗਿਆਨ ਪੈਦਾ ਹੋਣਾ, ਉੱਥੇ ਹੀ ਸਿੱਖਾਂ ਦੀਆਂ ਬੱਚੀਆਂ ਦੇ ਰੇਪ ਹੋਣ ਲੱਗ ਜਾਣ, ਇਸੇ ਗੱਲ ਦਾ ਹੀ ਤਾਂ ਰੋਣਾ।
ਸਮਝ ਗਏ ਨਾ ਤੁਸੀਂ? ਇਸੇ ਗੱਲ ਦਾ ਰੋਣਾ ਵਾ ਵੀ ਅਸੀਂ ਹੈ ਕੀ ਆ, ਕਰ ਕੀ ਰਹੇ ਆ।
ਅਗਲੀ ਰਣਨੀਤੀ, ਤੁਸੀਂ ਜਿਹੜਾ ਟਾਈਮ ਦੇ ਰਹੇ ਹੋ 27 ਜਾਂ 28 ਤਰੀਕ ਦਾ ਐਲਾਨ ਵੀ ਤੁਸੀਂ ਕੀਤਾ, ਕਿਹੜਾ ਦਿਨ ਰੱਖੋਗੇ, ਕੀ ਰਣਨੀਤੀ ਹੋਊਗੀ?
ਰਣਨੀਤੀ ਕੁਛ ਨਹੀਂ, ਉੱਥੇ ਇੱਕ ਪੰਥਕ ਤੇ ਸਿੱਖਾਂ ਦਾ ਤੇ ਪੰਜਾਬ ਦੇ ਸਾਰੇ ਲੋਕਾਂ ਦਾ ਸਾਂਝਾ ਇਕੱਠ ਹੋਊਗਾ। ਉਸ ਇਕੱਠ ਦੇ ਵਿੱਚ ਸਿਰਫ ਇਹੀ ਐਲਾਨ ਹੋਊਗਾ ਵੀ ਮੈਂ ਇਕੱਲਾ ਨਹੀਂ ਹੈ, ਤੁਸੀਂ ਸਾਰੇ ਮੇਰੇ ਨਾਲ ਆ। ਪੰਜਾਬ ਦੇ ਵਿੱਚ ਕਿਸੇ ਵੀ ਨਾਰਮਲ ਜਿਹੜੇ ਆਮ, ਜਿਵੇਂ ਮੰਨ ਲਓ ਤੁਹਾਡੇ ਡਰੈਸ ਪਾਈ ਹੋਈ ਆ, ਇਦਾਂ ਦੇ ਸਿੱਖ ਵੀ ਉਹਨਾਂ ਨੂੰ ਲੋੜ ਆ, ਨੇੜੇ ਤੇੜੇ ਦੀ ਸੰਗਤ ਉਹਨਾਂ ਦਾ ਸਾਥ ਦੇਵੇ। ਉੱਥੇ ਕੋਈ ਮੈਂ ਪਬਲਿਸਿਟੀ ਜਾਂ ਮੈਂ ਆਪਦੇ ਲਈ ਸਮਰਥਕ ਇਕੱਠੇ ਨਹੀਂ ਕਰਨੇ ਵੀ ਅਮ੍ਰਿਤਪਾਲ ਸਿੰਘ ਜਿੱਥੇ ਆਊਗਾ ਭਾਈ ਉੱਥੇ ਹੀ ਆਓ। ਨਹੀਂ, ਜੇ ਤੁਹਾਨੂੰ ਵੀ ਭਾਈ ਸਾਹਿਬ ਕਿਤੇ ਲੋੜ ਆ ਤੇ ਉੱਥੋਂ ਦੇ ਨਜ਼ਦੀਕੀ ਸਿੱਖ ਤੁਹਾਡੀ ਮਦਦ ਕਰਨ। ਇਹ ਚੀਜ਼ਾਂ ਉੱਥੋਂ ਐਲਾਨ ਕਰਨੀਆਂ। ਆਪਾਂ ਕਿਸੇ ਦਾ ਵਿਰੋਧ ਨਹੀਂ ਕਰਨਾ, ਕੱਟੜਤਾ ਨਹੀਂ ਫੈਲਾਉਣੀ। ਉੱਥੋਂ ਕੋਈ ਐਸਾ ਸ਼ਬਦ ਸਟੇਜ ਤੋਂ ਨਹੀਂ ਬੋਲਿਆ ਜਾਣਾ ਜਿਹੜਾ ਕਿਸੇ ਦਾ ਦਿਲ ਦੁਖਾਵੇ।
ਜਦੋਂ ਪੰਥ ਦੀ ਕੋਈ ਗੱਲ ਕਰਦਾ, ਇੱਕ ਪਾਸੇ ਪਿਛਲੇ ਅਸੀਂ ਬਹੁਤ ਘਟਨਾਵਾਂ ਦੇਖ ਲਈਆਂ ਵੀ ਕਿਸ ਕਿਸ ਨਾਲ ਕੀ ਕੀ ਹੋਇਆ। ਮਨ 'ਚ ਕਈ ਵਾਰੀ ਇਹ ਨਹੀਂ ਆਉਂਦਾ ਵੀ ਸਿੱਧਾ ਪੰਥ ਦੀ ਗੱਲ ਕਰ ਰਹੇ ਹੋ, ਬਾਬਿਆਂ ਦੇ ਖਿਲਾਫ ਗੱਲ ਕਰ ਰਹੇ ਹੋ? ਪੰਜਾਬ ਦੇ ਵਿੱਚ ਬਾਬੇ ਬਹੁਤ ਜ਼ਿਆਦਾ ਹੋ ਗਏ ਆ। ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਚਾਹੀਦਾ ਸੀ, ਪਰ ਦੂਜੇ ਪਾਸੇ ਅਸੀਂ ਬਾਬਿਆਂ ਨੂੰ ਮੰਨ ਬੈਠੇ ਆ। ਲੱਗਦਾ ਨਹੀਂ ਵੀ ਆ ਬਾਬੇ ਬੜੇ ਪਾਵਰਫੁਲ ਹੈ, ਕੁਝ ਵੀ ਕਰ ਸਕਦੇ ਨੇ?
ਕੀ ਕੁ ਪਾਵਰ ਉਹਨਾਂ ਕੋਲੇ? ਪਾਵਰਫੁਲ ਪੈਸਾ ਉਹਨਾਂ ਕੋਲੇ, ਲੀਡਰ ਹੀ ਆ ਉਹਨਾਂ ਕੋਲੇ, ਲੀਡਰ ਉਹਨਾਂ ਦੇ ਹੱਥ 'ਚ ਨੇ, ਹੋਰ ਕੁਛ ਨਹੀਂ।